ਹੈਲੋ।
ਭੈਣ, ਅੰਦਰ ਆਉਣ ਤੋਂ ਪਹਿਲੇ ਤੈਨੂੰ ਪੁੱਛਣਾ ਚਾਹੀਦਾ ਹੈ।
ਤੂੰ ਮੈਨੂੰ ਬਿਲਕੁਲ ਵੀ ਜਵਾਬ ਨਾ ਦੇ। ਤੈਨੂੰ ਮੇਰਾ ਧੰਨਵਾਦੀ ਹੋਣਾ ਚਾਹੀਦਾ ਹੈ। ਤੇਰੇ ਕੋਲ ਵੱਡੀਆਂ ਮਾਸਪੇਸ਼ੀਆਂ, ਮੇਰੇ ਕਾਰਨ ਤੇਰੇ ਚੰਗੇ ਵਾਲ ਨੇ।
ਓਹ, ਇਹ ਇਸ ਲਈ ਹੈ ਕਿਉਂਕਿ ਮੈਂ ਜਿਮ ਜਾਂਦਾ ਵਾਂ, ਵਾਲਾਂ ਵਾਸਤੇ ਨਾਰੀਅਲ ਦਾ ਤੇਲ ਲਗਾਉਂਦਾ ਵਾਂ।
ਜਦੋਂ ਤੂੰ ਛੋਟਾ ਸੀ, ਤਾਂ ਮੈਂ ਤੇਰੇ ਹੱਕ ਵਿੱਚ ਖੜ੍ਹੀ ਹੋਈ ਸੀ। ਮੈਂ ਤੈਨੂੰ ਦੱਸਦੀ ਹਾਂ ਕਿ ਕੀ ਹੋਇਆ ਸੀ।
ਕੀ?
ਮੈਨੂੰ ਹੁਣ ਵੀ ਉਹ ਦਿਨ ਯਾਦ ਹੈ, ਤੂੰ ਇੱਕ ਛੋਟਾ ਬੱਚਾ ਸੀ। ਜਦੋਂ ਮੈਂ ਖੇਡ ਕੇ ਘਰ ਵਾਪਸ ਆਈ ਸੀ,
ਮਾਂ! ਮਾਂ!
ਮੈਂ ਦੇਖਿਆ ਕਿ ਬੇਚਾਰੀ ਤੇਰੀ ਮਾਂ ਦਰਦ ਵਿੱਚ ਰੋ ਰਹੀ ਸੀ ਤੇ ਤੈਨੂੰ ਦੁੱਧ ਪਿਲਾਉਣ ਲਈ ਜੱਦੋ-ਜਹਿਦ ਕਰ ਰਹੀ ਸੀ।
ਮਾਂ, ਕਿਆ ਮੈਂ ਕਿਸੇ ਨੂੰ ਬੁਲਾਵਾਂ?
ਪਰ ਮੈਂ ਚਲਾਕ ਸੀ ਤੇ ਮੈਂ ਜਾਣਦੀ ਸੀ ਕਿ ਕੀ ਕਰਾਂ। ਓਹੋ, ਕੀ ਹੋ ਗਿਆ?
ਮੇਰੇ ਨਿੱਪਲਾਂ ਵਿੱਚ ਬਹੁਤ ਦਰਦ ਹੈ। ਉਹਨਾਂ 'ਚ ਤਰੇੜਾਂ ਆ ਗਈਆਂ ਨੇ। ਹੁਣ ਦੁੱਧ ਵੀ ਜ਼ਿਆਦਾ ਨਹੀਂ ਬਣਦਾ।
ਮੈਂ ਮਦਦ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਸਭ ਤੋਂ ਪਹਿਲਾਂ ਤੁਸੀਂ ਆਰਾਮ ਨਾਲ ਬੈਠੋ ਤੇ ਬੱਚੇ ਨੂੰ ਆਪਣੀ ਛਾਤੀ ਕੋਲ ਰੱਖੋ। ਉਸ ਤੋਂ ਬਾਅਦ ਤੁਸੀਂ ਨਿੱਪਲਾਂ ਦੇ ਸਾਹਮਣੇ ਬੱਚੇ ਦੀ ਠੋਡੀ ਤੇ ਬੁੱਲ੍ਹਾਂ ਨੂੰ ਛੂਹੋ। ਬੱਚਾ ਆਪਣਾ ਵੱਡਾ ਮੂੰਹ ਖੋਲ੍ਹੇ। ਹੁਣ ਨਿੱਪਲ ਨੂੰ ਬੱਚੇ ਦੇ ਮੂੰਹ ਵਿੱਚ ਪਾਓ। ਇਹ ਪੁਖਤਾ ਕਰੋ ਕਿ ਬੱਚੇ ਦਾ ਨੱਕ ਬੰਦ ਨਾ ਹੋਵੇ। ਨਾਲ ਹੀ ਤੁਹਾਨੂੰ ਚੰਗੇ ਦੁੱਧ ਦੇ ਬਣਨ ਲਈ ਪੁਖਤਾ ਕਰਨਾ ਚਾਹੀਦਾ ਹੈ ਕਿ ਮਾਂ ਵਧੀਆ ਸੰਤੁਲਿਤ ਭੋਜਨ ਖਾਵੇ। ਜੇਕਰ ਤੁਹਾਨੂੰ ਦੁੱਧ ਪਿਲਾਉਣ ਵਿੱਚ ਫੇਰ ਵੀ ਦਿੱਕਤ ਪੇਸ਼ ਆਉਂਦੀ ਹੈ, ਤਾਂ ਤੁਹਾਨੂੰ ਡਾਕਟਰ ਜਾਂ ਨਰਸ ਦੀ ਸਲਾਹ ਲੈਣੀ ਚਾਹੀਦੀ ਹੈ।
ਜੀ।
ਅਖੀਰ ਵਿੱਚ ਮੈਂ ਕਹਾਂਗੀ ਕਿ ਜਨਮ ਤੋਂ 6 ਮਹੀਨੇ ਦੀ ਉਮਰ ਤੱਕ ਬੱਚੇ ਨੂੰ ਸਿਰਫ਼ ਆਪਣਾ ਦੁੱਧ ਪਿਲਾਓ, ਹੋਰ ਕੁਝ ਨਾ ਦਿਓ, ਪਾਣੀ ਵੀ ਨਹੀਂ।
ਸ਼ੁਕਰੀਆ ਜੀ।
ਓ, ਸਿਰਫ਼ ਛਾਤੀ ਦਾ ਦੁੱਧ।
ਇੱਥੇ ਬੱਚੇ ਲਈ ਗਾਂ ਦਾ ਥੋੜ੍ਹਾ ਦੁੱਧ ਹੈ।
ਇਹ ਕੱਪ ਵਿੱਚ ਕੀ ਹੈ?
ਚੰਗਾ, ਇਹ ਸਿਰਫ਼ ਗਾਂ ਦਾ ਥੋੜ੍ਹਾ ਦੁੱਧ ਹੈ। ਇਹ ਉਸ ਨੂੰ ਵੱਡਾ ਤੇ ਤਾਕਤਵਰ ਬਣਾਏਗਾ।
ਗਾਂ ਦੇ ਬੱਚੇ ਨੂੰ ਗਾਂ ਦਾ ਦੁੱਧ ਚਾਹੀਦਾ ਹੈ ਤੇ ਸਾਡੇ ਪ੍ਰਦੀਪ ਨੂੰ ਮਾਂ ਦਾ।
ਤੈਨੂੰ ਕੀ ਪਤਾ? ਤੂੰ ਤਾਂ ਅਜੇ ਨਿਆਣੀ ਐ।
ਪਹਿਲੇ 6 ਮਹੀਨੇ ਸਿਰਫ਼ ਮਾਂ ਦਾ ਹੀ ਦੁੱਧ ਦਿਓ।
ਸ਼ਾਂਤ ਹੋ ਜਾ ਬੱਚੇ, ਮੈਂ ਟੌਮ ਐਂਡ ਜੈਰੀ ਵੇਖ ਰਿਹਾ।
ਬੱਚੇ ਨੂੰ ਇਹ ਨਾ ਖਾਣ ਦਿਓ।
ਤੂੰ ਅਜੇ ਨਿਆਣੀ ਐ, ਤੈਨੂੰ ਕੁਝ ਨਹੀਂ ਪਤਾ।
ਪਹਿਲੇ 6 ਮਹੀਨੇ ਤੱਕ ਅਸੀਂ ਬੱਚੇ ਨੂੰ ਮਾਂ ਦੇ ਦੁੱਧ ਤੋਂ ਬਿਨਾਂ ਕੁਝ ਹੋਰ ਨਹੀਂ ਦੇ ਸਕਦੇ।
ਇਹ ਤੇ ਠੀਕ ਹੈ, ਪਰ ਇਹਦਾ ਰੋਣਾ ਬੰਦ ਨਹੀਂ ਹੋ ਰਿਹਾ।
ਨਹੀਂ, ਬਿਲਕੁਲ ਨਹੀਂ। ਪਹਿਲੇ 6 ਮਹੀਨੇ ਸਿਰਫ਼ ਮਾਂ ਦਾ ਦੁੱਧ।
ਸੱਚੀ?
ਹਾਂ,
ਓ ਮੇਰੇ ਪਿਆਰੇ ਬੇਟੇ।
ਉਹਨੂੰ ਇਹ ਨਾ ਦਿਓ।
ਕਿਉਂ? ਇਸ ਨੂੰ ਕੁਝ ਮਿੱਠਾ ਖਾਣ ਦੀ ਚਾਹ ਨਹੀਂ ਹੁੰਦੀ? ਸਾਰੇ ਆਪਣੇ ਬੱਚੇ ਨੂੰ ਸ਼ਹਿਦ ਦਿੰਦੇ ਨੇ।
ਪਰ ਇਹ ਗਲਤ ਹੈ।
ਤੂੰ ਹਜੇ ਵੀ ਬੱਚੀ ਹੈ, ਤੈਨੂੰ ਇਹ ਕਿਵੇਂ ਪਤਾ?
ਦੀਪਾਲੀ ਸਹੀ ਕਹਿ ਰਹੀ ਹੈ।
6 ਮਹੀਨੇ ਤੱਕ ਸਿਰਫ ਮਾਂ ਦਾ ਦੁੱਧ ਪਿਲਾਓ।
ਤੁਸੀਂ ਵੇਖਿਆ, ਤੁਸੀਂ ਮੇਰੇ ਬਿਨਾਂ ਕੁਝ ਵੀ ਨਹੀਂ ਹੋ।
ਮੇਰਾ ਅਨੁਮਾਨ ਹੈ। ਸ਼ੁਕਰੀਆ।